ਡਾਕਟਰ ਬਲਵੀਰ ਸਿੰਘ ਜੀ ਉੱਨੀ ਸੌ ਚੌਂਹਠ ਈਸਵੀ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ ਉਹਨਾਂ ਨੇ ਇੱਕ ਆਰਟੀਕਲ ਲਿਖਿਆ। ਉਹਨਾਂ ਦੀ ਇੱਕ ਕਿਤਾਬ ਹੈ ਸ਼ੁੱਧ ਸਰੂਪ, ਉਹਦੇ ਵਿੱਚ ਇਹ ਪੰਜ ਆਰਟੀਕਲ ਦਰਜ ਨੇ। ਇਹ ਜ਼ਿਕਰ ਤਾਂ ਕੀਤਾ, ਕਈ ਵਾਰ ਜਦੋਂ ਕੋਈ ਨਵੀਂ ਗੱਲ ਵਿਚਾਰਦੇ ਹਾਂ ਫਿਰ ਇਹ ਸ਼ੰਕਾ ਪੈਦਾ ਹੋ ਜਾਂਦਾ ਜੀ ਇਹ ਨਵੀਂ ਗੱਲ ਕਿੱਥੋਂ ਆ ਗਈ। ਸਤਿਗੁਰੂ ਜੀ ਦੇ ਬਾਰੇ ਲਿਖਦੇ ਹਾਂ, ਇਤਿਹਾਸ ਦੀ ਇਸ ਘਟਨਾ ਬਾਰੇ ਲਿਖਦੇ ਹਾਂ, ਡਾਕਟਰ ਬਲਵੀਰ ਸਿੰਘ ਜੀ ਜ਼ਿਕਰ ਕਰਦੇ, ਕਹਿੰਦੇ ਅਸਲ ਵਿੱਚ ਪਿਆਰਿਓ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਿਹੜੀ ਪਹਿਲੀ ਧਰਮਸ਼ਾਲਾ ਉੱਥੇ ਵਧੀ ਨਾ, ਉਹ ਕੇਵਲ ਸੱਜਣ ਦਾ ਠੱਗ ਦਾ ਇੱਕ ਘਰ ਨਹੀਂ ਸੀ। ਉਹ ਇੱਕ ਬਹੁਤ ਵੱਡੇ ਗਿਰੋਹ ਦਾ, ਇੱਕ ਬਹੁਤ ਵੱਡੇ ਧੜੇ ਦਾ ਇੱਕ ਖਾਸ ਥਾਂ ਸੀ। ਉਹ ਸੱਜਣ ਕੋਈ ਆਮ ਬੰਦਾ ਨਹੀਂ ਸੀ, ਕੋਈ ਆਮ ਠੱਗ ਨਹੀਂ ਸੀ, ਉਹਦਾ ਗਿਰੋਹ ਬੜਾ ਤਕੜਾ ਸੀ। ਸੱਜਣ ਦੇ ਨਾਲ ਉਹਨਾਂ ਨੇ ਸੱਜਣ ਦੇ ਭਤੀਜੇ ਕੱਜਣ ਦਾ ਜ਼ਿਕਰ ਕੀਤਾ, ਜਿਹੜਾ ਉਸ ਦਾ ਨਾਇਬ ਸੀ। ਉਸ ਦਾ ਸਾਰਾ ਕੰਮ ਅਣਗਿਣਤ ਹੋਰ ਚੋਰਾਂ ਨੂੰ ਆਪਣੇ ਅੰਡਰ ਰੱਖ ਕੇ ਕਿਵੇਂ ਉਹ ਸਾਰਾ ਕਾਰਜ ਕਰਦੇ, ਇਹ ਸਾਰਾ ਕੁਝ ਸੱਜਣ ਦਾ ਭਤੀਜਾ ਕੱਜਣ ਸੰਭਾਲਦਾ। ਹੁਣ ਜਦੋਂ ਬਾਣੀ ਦੇ ਨਾਲ ਪ੍ਰੇਮ ਪੈਂਦਾ ਹੈ ਨਾ, ਬਾਣੀ ਅਸਰ ਕਿਵੇਂ ਕਰਦੀ ਹੈ, ਬਾਣੀ ਦਾ ਪ੍ਰੇਮ ਅੰਦਰ ਵਸਦਾ ਜਦੋਂ, ਫਿਰ ਤਬਦੀਲੀ ਕਿਵੇਂ ਆਉਂਦੀ ਹੈ, ਇਹ ਸੱਜਣ ਦਾ ਇਤਿਹਾਸ ਸਾਰਾ ਇਸ ਗੱਲ ਦੀ ਗਵਾਹੀ ਭਰਦਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਦੀ ਰਬਾਬ ਦੇ ਉੱਤੇ ਬਾਣੀ ਗਾਈ, ਸੱਜਣ ਦਾ ਜੀਵਨ ਬਦਲਿਆ। ਇਤਿਹਾਸ ਦੇ ਪੰਨਿਆਂ ਲਿਖਿਆ ਵੀ ਉਸ ਦਿਨ ਸੱਜਣ ਦਾ ਭਤੀਜਾ ਕੱਜਣ ਇੱਕ ਚੋਰੀ ਕਰਨ ਦੇ ਲਈ ਆਪਣੇ ਦੋ ਸਾਥੀਆਂ ਦੇ ਨਾਲ ਕਿਸੇ ਪਾਸੇ ਗਿਆ ਹੋਇਆ ਸੀ। ਉਹ ਇੱਕ ਘਰ ਗਏ, ਉਸ ਘਰ ਦੇ ਅੰਦਰ ਇੱਕ ਬਜ਼ੁਰਗ ਹੈ, ਉਹਨਾਂ ਨੇ ਉਸ ਬਜ਼ੁਰਗ ਨੂੰ ਮੰਜੇ ਦੇ ਨਾਲ ਬੰਨ੍ਹ ਦਿੱਤਾ। ਬੰਨ੍ਹ ਕੇ ਉਸ ਘਰ ਦੇ ਅੰਦਰ ਜਿੰਨਾ ਕੁਝ ਕੀਮਤੀ ਸੀ ਸਾਰਾ ਕੁਝ ਲੁੱਟ ਲਿਆ। ਲੁੱਟ ਕੇ ਵਾਪਸ ਆਏ ਤੇ ਸੱਜਣ ਦੇ ਘਰ ਦੇ ਨੇੜੇ, ਆਪਣੇ ਉਸ ਟਿਕਾਣੇ ਦੇ ਨੇੜੇ ਜਦੋਂ ਪਹੁੰਚੇ ਨਾ, ਦਾਖਲ ਹੋਏ ਘਰ ਦੇ ਅੰਦਰ, ਉਹਨਾਂ ਨੂੰ ਰਬਾਬ ਦੀ ਧੁਨ ਸੁਣਾਈ ਦਿੱਤੀ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਬਾਣੀ ਗਾ ਰਹੇ ਨੇ। ਬਾਣੀ ਨੂੰ ਸਤਿਗੁਰੂ ਜੀ ਦੇ ਪ੍ਰੇਮ ਦੇ ਨਾਲ ਜੇ ਕਿਤੇ ਸੁਣੀਏ ਨਾ ਬਹਿ ਕੇ, ਰਾਗੀ ਸਿੰਘ ਪਾਵਨ ਅਸਥਾਨ ਤੇ ਬਾਣੀ ਦਾ ਕੀਰਤਨ ਕਰਦੇ, ਗੁਰਬਾਣੀ ਦਾ ਪਾਠ ਹੁੰਦਾ ਹੈ, ਬੈਠ ਕੇ ਜੇ ਕਿਤੇ ਹੁਣ ਵੀ ਧਿਆਨ ਨਾਲ ਸੁਣਨ ਦਾ ਯਤਨ ਕਰੀਏ ਨਾ, ਬੋਲੇ ਹੋਏ ਬੋਲ, ਪੜ੍ਹਿਆ ਹੋਇਆ ਸ਼ਬਦ ਅੰਦਰ ਤੱਕ ਅਸਰ ਕਰਦਾ ਪਿਆਰੇ। ਉਸ ਵੇਲੇ ਤਾਂ ਫਿਰ ਗੁਰੂ ਨਾਨਕ ਸਾਹਿਬ ਗਾ ਰਹੇ ਨੇ, ਸਾਡੇ ਸੱਚੇ ਪਾਤਸ਼ਾਹ ਗਾ ਰਹੇ ਨੇ, ਭਾਈ ਮਰਦਾਨਾ ਜੀ ਦੀ ਰਬਾਬ ਦੀ ਧੁਨ ਵੱਜ ਰਹੀ ਹੈ।
ਕੱਜਣ ਜਦੋਂ ਘਰ ਦੇ ਅੰਦਰ ਦਾਖਲ ਹੋਇਆ, ਉਹਨੂੰ ਅੱਜ ਸਾਰਾ ਕੁਝ ਬਦਲਿਆ ਬਦਲਿਆ ਜਾਪਿਆ, ਪਹਿਲਾਂ ਵਰਗਾ ਨਹੀਂ ਜਾਪਦਾ। ਜਿਵੇਂ ਠੱਗਾਂ ਦਾ ਆਪਣਾ ਟਿਕਾਣਾ ਸੀ, ਸਾਰਾ ਕੁਝ ਉਸ ਤਰ੍ਹਾਂ ਦਾ ਨਹੀਂ ਦਿਸਿਆ, ਅੱਜ ਬਦਲਿਆ ਸਾਰਾ ਕੁਝ। ਉਹ ਹੈਰਾਨ ਹੋਇਆ, ਉਸ ਮਾਹੌਲ ਨੂੰ ਸਮਝਣ ਦਾ ਯਤਨ ਕਰਦਾ ਹੈ। ਥੋੜਾ ਜਿਹਾ ਅੱਗੇ ਵਧਿਆ, ਅੱਗੋਂ ਉਹਨੂੰ ਸੱਜਣ ਮਿਲਿਆ। ਹੁਣ ਜਦੋਂ ਮਿਲਾਪ ਹੋਇਆ ਨਾ ਪਿਆਰਿਓ, ਇਹ ਮਿਲਾਪ ਨੇ ਬੜਾ ਕੁਝ ਬਦਲਿਆ। ਕੱਜਣ ਸੱਜਣ ਨੂੰ ਇਹ ਗੱਲ ਕਹਿੰਦਾ ਹੈ, ਇਹ ਕੌਣ ਨੇ, ਕੀ ਪੜ੍ਹ ਰਹੇ ਨੇ, ਕੀ ਗਾਇਆ ਜਾ ਰਿਹਾ ਹੈ? ਪਹਿਲਾਂ ਤਾਂ ਇਦਾਂ ਦਾ ਕਦੇ ਨਹੀਂ ਸੁਣਿਆ। ਡਾਕਟਰ ਬਲਵੀਰ ਸਿੰਘ ਜੀ ਕਹਿੰਦੇ ਨੇ, ਸੱਜਣ ਨੇ ਆਪਣੇ ਨਾਇਬ, ਆਪਣੇ ਭਤੀਜੇ ਦੀ ਬਾਂਹ ਫੜੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵੱਲ ਨੂੰ ਲੈ ਕੇ ਤੁਰਿਆ। ਕਹਿੰਦਾ, ਆ ਤੈਨੂੰ ਅੱਜ ਦੁਨੀਆ ਦੇ ਸਾਰੇ ਸੁੱਖ ਦਵਾਉਣਾ। ਦੁਨੀਆ ਦੀਆਂ ਸਾਰੀਆਂ ਵਸਤੂਆਂ ਜਿਸ ਦੇ ਚਰਨਾਂ ਵਿੱਚ ਬੈਠ ਕੇ ਫਿੱਕੀਆਂ ਲੱਗਦੀਆਂ ਨੇ, ਅੱਜ ਤੈਨੂੰ ਉਹਦੇ ਚਰਨਾਂ ਦੇ ਨਾਲ ਜੋੜਨ ਦਾ ਯਤਨ ਕਰਦਾ। ਬਾਣੀ ਜਿਹਦੇ ਹਿਰਦੇ ਵਿੱਚ ਵਸੀ, ਉਹਨੇ ਬਾਂਹ ਫੜੀ, ਕੱਜਣ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲੈ ਗਿਆ। ਪ੍ਰੇਮ ਭਾਵਨਾ ਸਤਕਾਰ ਸਾਰਾ ਕੁਝ ਹੀ ਇਕੱਠਾ ਹੋ ਗਿਆ ਪਿਆਰਿਓ। ਗੁਰੂ ਨਾਨਕ ਸਾਹਿਬ ਜੀ ਬਾਣੀ ਗਾਉਂਦੇ ਨੇ, ਕੱਜਣ ਨੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸਿਰ ਰੱਖਿਆ। ਸੱਚੇ ਪਾਤਸ਼ਾਹ ਜੀ ਸਿਰ ਦੇ ਉੱਤੇ ਹੱਥ ਰੱਖਦਿਆਂ ਪ੍ਰੇਮ ਨਾਲ ਜਦੋਂ ਨੇਤਰ ਖੋਲ ਕੇ ਕੱਜਣ ਵੱਲ ਵੇਖਦੇ ਨੇ ਨਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਅਸੀਂ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ ਨਾ, ਕਿਤੇ ਸਾਡਾ ਅੰਦਰ ਨਿਹਾਲ ਹੋਏ, ਕਿਤੇ ਭਿੱਜੇ ਸਾਡਾ ਅੰਦਰ। ਨਹੀਂ ਤੇ ਮੱਥਾ ਟੇਕਣ ਦੀਆਂ ਥਾਵਾਂ ਤਾਂ ਦੁਨੀਆ ਦੇ ਅੰਦਰ ਬਹੁਤ ਸੀ ਪਿਆਰਿਓ, ਕੇਵਲ ਮੱਥਾ ਟੇਕਣ ਵਾਸਤੇ ਥੋੜੀ ਸਾਨੂੰ ਬਾਣੀ ਚਰਨਾਂ ਵਿੱਚ ਜੋੜੇ। ਇਹ ਤਾਂ ਸਾਡਾ ਵਿਧੀ ਵਿਧਾਨ ਹੈ, ਇਹ ਤਾਂ ਸਾਡਾ ਫਰਜ਼ ਹੈ, ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਝੁਕਣਾ ਹੈ। ਪਰ ਉਸ ਤੋਂ ਜ਼ਰੂਰੀ ਹੈ ਸਾਡਾ ਅੰਦਰ ਗੁਰੂ ਚਰਨਾਂ ਵਿੱਚ ਝੁਕੇ। ਕੱਜਣ ਝੁਕ ਗਿਆ। ਸਤਿਗੁਰੂ ਜੀ ਨੇ ਪ੍ਰੇਮ ਭਾਵਨਾ ਦੇ ਨਾਲ ਬਾਣੀ ਦੇ ਬੋਲ ਸਮਝਾਏ। ਜਦੋਂ ਸਤਿਗੁਰੂ ਜੀ ਪੁੱਛਦੇ ਨੇ ਨਾ, ਕਿੱਥੋਂ ਆਏ? ਤੇ ਆਖਿਆ ਜੀ ਚੋਰੀ ਕਰਕੇ ਆਇਆ, ਲੁੱਟ ਕੇ ਲੈ ਕੇ ਆਇਆ। ਕਿੱਥੋਂ ਕਿੱਥੋਂ ਲੁੱਟ ਕੇ ਲੈ ਕੇ ਆਇਆ? ਜਦੋਂ ਸਾਰੀ ਵਾਰਤਾ ਦੱਸੀ ਤੇ ਪਾਤਸ਼ਾਹ ਜੀ ਕਹਿੰਦੇ ਨੇ, ਜਾ ਫਿਰ ਛੇਤੀ ਜਾ, ਤੇਰੀ ਉਡੀਕ ਕਰ ਰਿਹਾ ਹੋਏਗਾ, ਉਹਦੇ ਮਨ ਦੇ ਬਲਬਲੇ ਕੀ ਹੋਣਗੇ ਜਿਹਨੂੰ ਬੰਨ ਕੇ ਆਏ ਆ, ਜਾ ਛੇਤੀ ਬਚਾ ਉਹਨੂੰ ਜੇ ਬਚਾ ਸਕਦਾ ਹੈ। ਆਪਣੇ ਸਾਥੀਆਂ ਨੂੰ ਨਾਲ ਲੈ ਕੇ ਭੱਜਾ, ਉਸ ਬਜ਼ੁਰਗ ਦੇ ਘਰ ਦੇ ਅੰਦਰ ਵਾਪਸ ਗਿਆ। ਜਦੋਂ ਵੇਖਦਾ ਜਿਵੇਂ ਆਖਰੀ ਸਾਹ ਲੈ ਰਿਹਾ ਹੋਵੇ, ਉਹ ਬੇਹੋਸ਼ੀ ਦੀ ਹਾਲਾਤ ਦੇ ਵਿੱਚ ਪਿਆ। ਇਹਨੇ ਬੜੀ ਜਲਦੀ ਨਾਲ ਉਹਨੂੰ ਖੋਲ੍ਹਿਆ, ਪਾਣੀ ਦੇ ਛੱਟੇ ਮੂੰਹ ਦੇ ਉੱਤੇ ਮਾਰੇ, ਜਲ ਮੂੰਹ ਦੇ ਨਾਲ ਲਾਇਆ, ਉਹਦੀਆਂ ਥੋੜ੍ਹੀਆਂ ਜਿਹੀਆਂ ਅੱਖਾਂ ਖੁੱਲੀਆਂ ਪਿਆਰਿਓ। ਉਹਨੇ ਵੇਖਿਆ ਉਹੀ ਬੰਦੇ ਵਾਪਸ, ਪਰ ਇਸ ਵਾਰ ਹਾਲਾਤ ਕੁਝ ਵੱਖਰੇ ਨੇ। ਇਸ ਵਾਰ ਕੱਜਣ ਦੇ ਹੱਥ ਜੁੜੇ ਹੋਏ ਨੇ। ਆਖਣ ਲੱਗਾ, ਬਜ਼ੁਰਗੋ ਮਾਫ ਕਰਿਓ, ਗਲਤੀ ਬਹੁਤ ਵੱਡੀ ਕਰ ਆਇਆ। ਕਰਦਾ ਤਾਂ ਪਹਿਲਾਂ ਵੀ ਬਹੁਤ ਸੀ, ਪਰ ਪਹਿਲਾਂ ਗੁਰੂ ਨਹੀਂ ਸੀ ਮਿਲਿਆ, ਪਹਿਲਾਂ ਕਿਸੇ ਗੁਰੂ ਦੇ ਚਰਨਾਂ ਦੇ ਵਿੱਚ ਸਿਰ ਨਹੀਂ ਸੀ ਰੱਖਿਆ। ਅੱਜ ਗੁਰੂ ਨਾਲ ਮਿਲਾਪ ਹੋ ਗਿਆ ਹੈ, ਮਾਫ ਕਰ ਦਿਓ ਮੈਨੂੰ, ਮੈਂ ਤੁਹਾਡਾ ਲੁੱਟਿਆ ਧਨ ਤੁਹਾਨੂੰ ਵਾਪਸ ਦੇਣਾ ਆ। ਜੋ ਲੁੱਟ ਕੇ ਲੈ ਕੇ ਗਿਆ ਸਾਂ ਉਹ ਵਾਪਸ ਦੇ ਕੇ ਚੱਲਾ ਹਾਂ, ਤੁਹਾਡੀ ਸੰਭਾਲ ਕਰਕੇ ਜਾਵਾਂਗੇ। ਜਦੋਂ ਇੰਨਾ ਕਿਹਾ ਨਾ, ਇਤਿਹਾਸ ਦੇ ਪੰਨਿਆਂ ਤੇ ਡਾਕਟਰ ਬਲਵੀਰ ਸਿੰਘ ਜੀ ਕਹਿੰਦੇ ਬਜ਼ੁਰਗ ਨੇ ਹੱਥ ਜੋੜ ਲਏ। ਆਖਣ ਲੱਗਾ, ਪਿਆਰਿਆ ਤੂੰ ਮੈਨੂੰ ਲੁੱਟਣ ਨਹੀਂ, ਤੂੰ ਤਾਂ ਮੈਨੂੰ ਬਚਾਉਣ ਆਇਆ ਸੀ। ਮੈਨੂੰ ਲੁੱਟ ਕੇ ਨਹੀਂ ਲੈ ਕੇ ਗਿਆ ਤੂੰ, ਮੈਨੂੰ ਤਾਂ ਤੂੰ ਸਿੱਧਾ ਰਾਹ ਦਿਖਾ ਕੇ ਗਿਆ ਆ। ਜਿਹੜਾ ਧਨ ਤੂੰ ਲੁੱਟ ਕੇ ਲੈ ਕੇ ਗਿਆ ਇਹ ਮੇਰਾ ਨਹੀਂ ਸੀ, ਇਹ ਮੈਂ ਤਾਂ ਕਿਸੇ ਆਪਣੇ ਰਿਸ਼ਤੇਦਾਰੀ ਦੇ ਵਿੱਚੋਂ ਇੱਕ ਭੈਣ ਦਾ ਦੱਬ ਕੇ ਬੈਠਾ ਸਾਂ, ਉਹਨੇ ਮੈਨੂੰ ਸੰਭਾਲਣ ਲਈ ਦਿੱਤਾ ਸੀ, ਆਖਿਆ ਸੀ ਲੋੜ ਪੈਣ ਤੇ ਵਾਪਸ ਕਰ ਦਈਂ, ਪਰ ਵਾਪਸ ਜਦੋਂ ਕਿਤੇ ਉਹ ਮੰਗਣ ਆਈ ਮੈਂ ਲਾਰਾ ਲਾ ਕੇ ਉਹਨੂੰ ਟਾਲ ਦਿਆ ਕਰਾਂ। ਅੱਜ ਜਦੋਂ ਮੌਤ ਸਾਹਮਣੇ ਦਿਸੀ ਨਾ, ਤੇ ਮੈਨੂੰ ਮੇਰਾ ਗੁਨਾਹ ਚੇਤੇ ਆ ਗਿਆ। ਜਿਹੜੇ ਗੁਰੂ ਨੇ ਤੈਨੂੰ ਭੇਜਿਆ ਨਾ, ਉਸ ਗੁਰੂ ਦੇ ਚਰਨਾਂ ਵਿੱਚ ਮੈਨੂੰ ਲੈ ਜਾ। ਪਹਿਲਾਂ ਇੱਕ ਕੰਮ ਕਰਨਾ ਆ, ਜਿਸ ਦਾ ਧਨ ਹੈ, ਜਿਸ ਦਾ ਮੈਂ ਸੰਭਾਲ ਕੇ ਬੈਠਾ ਹਾਂ, ਕਿਰਪਾ ਕਰ ਮੇਰੇ ਤੇ ਇਹ ਕਰ ਦੇ, ਇੰਨਾ ਅਹਿਸਾਨ ਕਰ ਦੇ, ਇਹ ਜਿਸ ਦਾ ਹੈ ਉਹਨੂੰ ਵਾਪਸ ਕਰਕੇ ਆਉਣਾ। ਡਾਕਟਰ ਬਲਵੀਰ ਸਿੰਘ ਜੀ ਕਹਿੰਦੇ ਉਹਨੇ ਪਤਾ ਦੱਸਿਆ, ਕੱਜਣ ਨੇ ਆਪਣੇ ਇੱਕ ਸਾਥੀ ਨੂੰ ਭੇਜਿਆ, ਉਹ ਧਨ ਉਹਦੇ ਤੱਕ ਪਹੁੰਚਾਇਆ ਗਿਆ। ਗੁਰਬਾਣੀ ਸੱਚੇ ਪਾਤਸ਼ਾਹ ਜੀ ਦੀ ਮਿਹਰਾਮਤ ਜਦੋਂ ਹੁੰਦੀ ਹੈ ਨਾ ਪਿਆਰਿਓ, ਫਿਰ ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਛੇ, ਦਸ, ਪੰਜਾਹ ਕਦੋਂ ਬਦਲਦੇ ਨੇ ਪਤਾ ਨਹੀਂ ਲੱਗਦਾ। ਪਰ ਗੱਲ ਇਹ ਬਣੇ ਵੀ ਆਪਣਾ ਆਪਾ ਗੁਰੂ ਚਰਨਾਂ ਵਿੱਚ ਰੱਖਿਆ ਜਾਏ। ਸੱਜਣ ਨੇ ਰੱਖਿਆ, ਕੱਜਣ ਨੇ ਰੱਖ ਦਿੱਤਾ। ਕੱਜਣ ਨੇ ਆਪਣਾ ਆਪਾ ਗੁਰੂ ਚਰਨਾਂ ਵਿੱਚ ਰੱਖਿਆ, ਜਿਸ ਕੋਲੇ ਜਾ ਕੇ ਕੱਜਣ ਬੈਠਾ ਉਹ ਸਾਰੇ ਦੇ ਸਾਰੇ ਝੁਕ ਗਏ। ਉਹਨਾਂ ਸਾਰਿਆਂ ਦੇ ਜੀਵਨ ਦੇ ਉੱਤੇ ਅਸਰ ਹੋਇਆ। ਡਾਕਟਰ ਬਲਵੀਰ ਸਿੰਘ ਜੀ ਲਿਖਦੇ, ਸਿੱਖੋ ਘਟਨਾਵਾਂ ਨੂੰ, ਸਾਖੀਆਂ ਨੂੰ ਇੰਨਾ ਛੋਟਾ ਕਰਕੇ ਨਾ ਵੇਖਿਆ ਕਰੋ, ਇਹ ਬਹੁਤ ਵੱਡੀ ਗੱਲ ਸੀ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਉਹ ਬਖਸ਼ਿਸ਼ਾਂ ਦਾ ਘਰ, ਮਿਹਰਾਮਤ ਕਰਨ ਵਾਲੇ ਸਤਿਗੁਰੂ ਜਿਸ ਸੱਜਣ ਦੇ ਘਰ ਜਾ ਕੇ ਬੈਠੇ ਸਨ, ਜਿੱਥੇ ਪਹਿਲੀ ਧਰਮਸ਼ਾਲਾ ਬੱਧੀ, ਉਹ ਇੱਕ ਬਹੁਤ ਵੱਡਾ ਗਿਰੋਹ ਸੀ। ਡਾਕਟਰ ਬਲਵੀਰ ਸਿੰਘ ਜੀ ਕਹਿੰਦੇ ਆ, ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਸਾਹਿਬ ਜੀ ਤੱਕ ਹੌਲੀ ਹੌਲੀ ਕਰਦਿਆਂ ਸੱਜਣ ਦੀ ਸੱਜਣ ਦੀ ਮੌਤ ਤੋਂ ਬਾਅਦ ਕੱਜਣ ਉਸ ਜ਼ਿੰਮੇਵਾਰੀ ਨੂੰ ਸਾਂਭਦਾ, ਹੌਲੀ ਹੌਲੀ ਕਰਦਿਆਂ ਇਸ ਸਾਰੇ ਗਰੋਹ ਨੂੰ ਉਹ ਗੁਰੂ ਚਰਨਾਂ ਦੇ ਵਿੱਚ ਜੋੜ ਦਿੰਦਾ ਹੈ। ਸਾਰੇ ਜਿੰਨੇ ਠੱਗ ਉਹਦੇ ਕੋਲ ਆਉਣ ਵਾਲੇ, ਜਿੰਨੇ ਉਹਦੀ ਈਨ ਮੰਨਣ ਵਾਲੇ, ਉਹਦੀ ਗੱਲ ਮੰਨਣ ਵਾਲੇ, ਸਾਰੇ ਦੇ ਸਾਰੇ ਗਰੋਹ ਨੂੰ ਗੁਰੂ ਚਰਨਾਂ ਦੇ ਵਿੱਚ ਝੁਕਾ ਕੇ ਉਹਨਾਂ ਬਾਣੀ ਦੇ ਲੜ ਲਾ ਦਿੱਤਾ। ਇਹ ਗੁਰੂ ਦੀ ਮਿਹਰਮਤ ਹੈ, ਇਹ ਬਾਣੀ ਦਾ ਅਸਰ ਹੈ ਪਿਆਰਿਓ।